ਉਹ ਸੁੱਤੀ ਰਾਤੀ ਮੈਂ ਦੁਪੱਟੜਾ ਤਾਣ ਕੇ, ਤੇਰਾ ਪਾਲਿਆ ਨੀਂਦ ਨੇ ਆਣ ਕੇ, ਉਹਨਾਂ ਨੀ ਦੇਖੀ ਉਸ ਛੱਡ ਗਿਆ ਦਿਲਾਂ ਦਾ ਮੇਰਾ ਜਾਨੀ। ਆਏ ਨੀ ਮੇਰੀ ਅੱਖ ਲੱਗ ਗਈ। ਉਸ
ਤਾਂ ਹਾਂਜੀ ਮਿੱਤਰੋ, ਕੀ ਹਾਲ ਚਾਲ? ਅੱਜ ਦੀ ਵੀਡੀਓ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਜਿਵੇਂ ਕਿ ਤੁਸੀਂ ਸਭ ਜਾਣਦੇ ਹੋ ਕਿ ਜਿਵੇਂ ਇੱਕ ਟ੍ਰੈਂਡ ਚੱਲ ਰਿਹਾ ਕਿ ਇੱਕ ਛੋਟਾ ਬੱਚਾ ਕਿਸ਼ਤੀ ਚਲਾਉਂਦਾ ਹੈ, ਜਿਸ ਦੀ ਵੀਡੀਓ ਬਹੁਤ ਹੀ ਜ਼ਿਆਦਾ ਟ੍ਰੈਂਡਿੰਗ ਵਿੱਚ ਇੰਸਟਾਗ੍ਰਾਮ ਉੱਪਰ ਚੱਲ ਰਹੀ ਹੈ। ਇਸ ਦੀ ਸੱਚਾਈ ਤੁਹਾਨੂੰ ਅਸਲ ਦੱਸਦੇ ਹਾਂ ਆਪਾਂ ਕਿ ਇਹ ਜੋ ਰੇਸ ਆ, ਇਹ kerla ਵਿੱਚ ਰੇਸ ਹੁੰਦੀ ਆ, ਜਿਸ ਦਾ ਨਾਮ ਵੱਲਮ ਕਲੀ ਆ, ਜੋ ਕਿ kerla ਦੀਆਂ ਪੁਰਾਣੀਆਂ ਨਹਿਰਾਂ ਅਤੇ ਝੀਲਾਂ ਵਿੱਚ ਹੁੰਦੀਆਂ ਹਨ। ਇਸ ਰੇਸ ਨੂੰ ਦੇਖਣ ਲਈ ਲੋਕ ਬਹੁਤ ਹੀ ਜ਼ਿਆਦਾ ਦੂਰੋਂ ਦੂਰੋਂ ਦੁਨੀਆ ਤੋਂ kerla ਵਿੱਚ ਜਾਂਦੇ ਹਨ। ਤਾਂ ਇਸ ਰੇਸ ਨੂੰ ਜਿੱਤਣ ਵਾਲੇ ਨੂੰ ਨਹਿਰੂ ਬੋਟ ਰੇਸ ਦੀ ਟਰੋਫੀ ਵੀ ਦਿੱਤੀ ਜਾਂਦੀ ਹੈ। ਇਸ ਰੇਸ ਵਿੱਚ ਜਿਹੜੀ ਕਿਸ਼ਤੀ ਵਰਤੀ ਜਾਂਦੀ ਹੈ, ਉਹ ਸੌ ਫੁੱਟ ਤੋਂ ਡੇਢ ਸੌ ਫੁੱਟ ਤੱਕ ਲੰਮੀ ਹੁੰਦੀ ਹੈ, ਜਿਸ ਨੂੰ ਪੱਚੀ ਤੋਂ ਤੀਹ ਆਦਮੀ ਚਲਾਉਂਦੇ ਹਨ ਤੇ ਇਸ ਨੂੰ ਜਿੱਤਣ ਵਾਲੇ ਨੂੰ ਬਹੁਤ ਹੀ ਵੱਡਾ ਇਨਾਮ ਦਿੱਤਾ ਜਾਂਦਾ ਹੈ, ਜੋ kerla ਦੀਆਂ ਝੀਲਾਂ ਵਿੱਚ ਰੇਸਾਂ ਹੁੰਦੀਆਂ ਹਨ। ਤੇ ਇਸ ਰੇਸਾਂ ਨੂੰ ਦੇਖਣ ਲਈ ਬਹੁਤ ਹੀ ਦੂਰੋਂ ਲੋਕ ਜਾਂਦੇ ਹਨ। ਤਾਂ ਅੱਜ ਕੱਲ੍ਹ ਜੋ ਟ੍ਰੈਂਡਿੰਗ ਵਿੱਚ ਚੱਲ ਰਹੀ ਹੈ ਵੀਡੀਓ, ਇਸ ਤਰ੍ਹਾਂ ਇਹ ਰੇਸਾਂ kerla ਵਿੱਚ ਹੋ ਰਹੀਆਂ ਹਨ। ਇਸ ਰੇਸ ਵਿੱਚ ਭਾਗ ਲੈਣਾ ਕੋਈ ਆਮ ਗੱਲ ਨਹੀਂ। ਇਸ ਰੇਸ ਵਿੱਚ ਉਹੀ ਭਾਗ ਲੈਂਦੇ ਆ ਜੋ ਬਹੁਤ ਹੀ ਜ਼ਿਆਦਾ ਪਾਣੀ ਵਿੱਚ ਤਰਦੇ ਆ ਅਤੇ ਕਿਸ਼ਤੀਆਂ ਚਲਾਉਂਦੇ ਹਨ।
ਉਹ ਸੁੱਤੀ ਰਾਤੀ ਮੈਂ ਦੁਪੱਟੜਾ ਤਾਣ ਕੇ, ਤੇਰਾ ਪਾਲਿਆ ਨੀਂਦ ਨੇ ਆਣ ਕੇ, ਉਹਨਾਂ ਨੀ ਦੇਖੀਆਂ ਮੁਹੱਬਤਾਂ ਮੈਂ ਆਣ ਕੇ, ਮੇਰੀ ਜ਼ਿੰਦਗੀ ਕਰਨੋਂ ਕਾਨੀ। ਆਏ ਨੀ ਮੇਰੀ ਅੱਖ ਲੱਗ ਗਈ, ਅੱਖ ਲੱਗ ਗਈ ਨੀ ਮਾਏ। ਉਸ ਛੱਡ ਗਿਆ ਦਿਲਾਂ ਦਾ ਮੇਰਾ ਜਾਨੀ। ਆਏ ਨੀ ਮੇਰੀ ਅੱਖ ਲੱਗ ਗਈ। ਉਸ ਛੱਡ ਗਿਆ ਦਿਲਾਂ ਦਾ ਮੇਰਾ ਜਾਨੀ। ਆਏ ਨੀ ਮੇਰੀ ਅੱਖ ਲੱਗ ਗਈ।